ਸਤਿ ਸ਼੍ਰੀ ਅਕਾਲ ਦੋਸਤੋ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ ਕਿ ਕਿਸੇ ਕੁਟੀਆ ਵਿੱਚ ਇੱਕ ਸੂਫੀ ਸੰਤ ਮਹਾਤਮਾ ਜੀ ਰਹਿੰਦੇ ਸਨ। ਜਦੋਂ ਵੀ ਕੋਈ ਉਹਨਾਂ ਨੂੰ ਬੁਰਾ ਭਲਾ ਬੋਲਦਾ ਜਾਂ ਗੁੱਸੇ ਦੀ ਨਜ਼ਰ ਨਾਲ ਦੇਖਦਾ, ਤਾਂ ਉਹ ਉਸ ਇਨਸਾਨ ਵੱਲ ਦੇਖ ਕੇ, ਉਹਦੇ ਚਿਹਰੇ ਵੱਲ ਦੇਖ ਕੇ ਸਿਰਫ ਆਹੀ ਗੱਲ ਕਹਿੰਦੇ ਸੀ ਕਿ ਕਿਸ਼ਤੀ ਖਾਲੀ ਹੈ, ਕਿਸ਼ਤੀ ਵਿੱਚ ਕੋਈ ਨਹੀਂ ਹੈ। ਮਤਲਬ ਉਹ ਉਹਨਾਂ ਦੀ ਗੱਲ ਦਾ, ਕਿਸੇ ਦੀ ਗੱਲ ਦਾ ਗੁੱਸਾ ਨਹੀਂ ਕਰਦੇ ਸੀ। ਕਈ ਵਾਰ ਜਦੋਂ ਉਹਨਾਂ ਦੇ ਚੇਲੇ ਆਪਸ ਵਿੱਚ ਕਿਸੇ ਗੱਲ ਤੋਂ ਝਗੜ ਪੈਂਦੇ ਸੀ ਤੇ ਗੱਲ ਸੂਫੀ ਸੰਤ ਜੀ ਲਵੇ ਜਾਂਦੀ ਚੇਲਿਆਂ ਦੀ ਵੀ ਇਹ ਝਗੜਾ ਕਰਦੇ ਨੇ ਵੀ ਫਲਾਣਾ ਮੈਨੂੰ ਇੱਦਾਂ ਬੋਲਦਾ, ਤੇ ਫਿਰ ਵੀ ਸੰਤ ਸੂਫੀ ਕੋਈ ਉਹਨਾਂ ਨੂੰ ਕੁਛ ਨਾ ਕਹਿੰਦੇ ਤੇ ਸਿਰਫ ਆਹੀ ਗੱਲ ਕਹਿੰਦੇ ਕਿ ਕਿਸ਼ਤੀ ਖਾਲੀ ਹੈ, ਕਿਸ਼ਤੀ ਖਾਲੀ ਹੈ। ਚਲੋ ਜੀ, ਚੇਲੇ ਵੀ ਬਹੁਤ ਵਾਰ ਪੁੱਛਣ ਦੀ ਕੋਸ਼ਿਸ਼ ਕਰਦੇ ਵੀ ਮਹਾਤਮਾ ਜੀ ਕਿਤੇ ਕੋਈ ਗੱਲ ਦਾ ਗੁੱਸਾ ਨਹੀਂ ਕਰਦੇ, ਸਿਰਫ ਆਹੀ ਗੱਲ ਕਹਿੰਦੇ ਨੇ ਕਿ ਕਿਸ਼ਤੀ ਖਾਲੀ ਹੈ। ਚਲੋ ਜੀ, ਇੱਕ ਦਿਨ ਸਾਰੇ ਚੇਲਿਆਂ ਨੇ ਰਲ ਕੇ ਸੂਫੀ ਸੰਤ ਜੀ ਲਵੇ ਵਗ ਗਏ ਤੇ ਇਸ ਗੱਲ ਦਾ ਜਵਾਬ ਲੈਣ ਲਈ ਉਹਨਾਂ ਨੇ ਜਾ ਕੇ ਸੰਤਾਂ ਨੂੰ ਕਿਹਾ ਵੀ ਸੰਤ ਜੀ, ਤੁਸੀਂ ਹਰ ਇੱਕ ਨੂੰ ਜਦੋਂ ਵੀ ਕੋਈ ਗਲਤੀ ਕਰਦਾ ਜਾਂ ਤੁਹਾਨੂੰ ਕੋਈ ਬੁਰਾ ਭਲਾ ਬੋਲਦਾ ਕੋਈ ਅਣਜਾਣੇ ਵਿੱਚ, ਤਾਂ ਤੁਸੀਂ ਆਹੀ ਗੱਲ ਕਹਿੰਦੇ ਹੋ ਕਿ ਕਿਸ਼ਤੀ ਖਾਲੀ ਹੈ, ਤੇ ਇਸ ਦਾ ਕੀ ਕਾਰਨ ਹੈ? ਪਹਿਲਾਂ ਤਾਂ ਸੂਫੀ ਸੰਤ ਜੀ ਮੁਸਕਰਾਏ, ਫਿਰ ਉਹਨਾਂ ਨੇ ਆਪਣੇ ਚੇਲਿਆਂ ਨੂੰ ਗੱਲ ਦੱਸਣ ਲੱਗੇ। ਕਹਿੰਦੇ ਵੀ ਜਦੋਂ ਮਤਲਬ ਅਸੀਂ ਸੂਫੀ ਸੰਤ ਬਣਨ ਤੋਂ ਪਹਿਲਾਂ ਅਸੀਂ ਇੱਕ ਮਛੇਰੇ, ਮੱਛੀਆਂ ਫੜਨ ਵਾਲੇ ਮਛੇਰੇ ਹੁੰਦੇ ਸੀਗੇ, ਤੇ ਇੱਕ ਦਿਨ ਮੈਂ ਸਮੁੰਦਰ ਦੇ ਕਿਨਾਰੇ ਮੱਛੀਆਂ ਫੜ ਰਿਹਾ ਸੀਗਾ ਤੇ ਹਵਾ ਹਨੇਰੀ ਚੱਲ ਰਹੀ ਸੀਗੀ ਤੇ ਮੇਰੀ ਕਿਸ਼ਤੀ ਨਾਲ ਆ ਕੇ ਇੱਕ ਕਿਸ਼ਤੀ ਵੱਜੀ। ਜਦੋਂ ਮੇਰੀ ਕਿਸ਼ਤੀ ਨਾਲ ਆ ਕੇ ਇੱਕ ਕਿਸ਼ਤੀ ਵੱਜੀ, ਮੈਨੂੰ ਬਹੁਤ ਗੁੱਸਾ ਆਇਆ ਤੇ ਮੈਂ ਆਪਣੀ ਕੁਲਹਾੜੀ ਕਿਸ਼ਤੀ ਤੋਂ ਚੱਕ ਕੇ ਦੂਸਰੀ ਕਿਸ਼ਤੀ ਵਾਲੇ ਨੂੰ ਮਾਰਨ ਲਈ ਖੜ੍ਹਾ ਹੋਇਆ ਵੀ ਕੌਣ ਆ ਜਿਹਨੇ ਮੇਰੇ 'ਚ ਕਿਸ਼ਤੀ ਮਾਰੀ ਆ। ਮੈਂ ਬਹੁਤ ਬੁਰਾ ਭਲਾ ਬੋਲਿਆ, ਬਹੁਤ ਗਾਲਾਂ ਦਿੱਤੀਆਂ ਕਿਸ਼ਤੀ ਵਾਲੇ ਨੂੰ, ਪਰ ਜਦੋਂ ਮੈਂ ਨਜ਼ਦੀਕ ਜਾ ਕੇ ਦੇਖਿਆ, ਉਹ ਕਿਸ਼ਤੀ ਖਾਲੀ ਸੀ, ਕਿਸ਼ਤੀ ਵਿੱਚ ਕੋਈ ਨਹੀਂ ਸੀ। ਤੇ ਜਦੋਂ ਮੈਂ ਕਿਸ਼ਤੀ ਖਾਲੀ ਦੇਖੀ ਤੇ ਮੈਂ ਆਪਣੇ ਆਪ 'ਤੇ ਬਹੁਤ ਸ਼ਰਮਿੰਦਾ ਹੋਇਆ ਤੇ ਮੈਨੂੰ ਹਾਸਾ ਵੀ ਆਇਆ ਵੀ ਇਹ ਖਾਲੀ ਕਿਸ਼ਤੀ ਝੱਖੜ ਹਨੇਰੀ ਨਾਲ ਕਿਨਾਰਿਆਂ ਤੋਂ ਹੁੰਦੀ ਹੋਈ ਆ ਕੇ ਮੇਰੇ ਵਿੱਚ ਟਕਰਾਈ। ਤੇ ਉਸ ਤੋਂ ਬਾਅਦ ਫਿਰ ਮੈਂ ਜਦੋਂ ਵੀ ਕੋਈ ਮੈਨੂੰ ਗੁੱਸਾ ਆਉਂਦਾ ਕਿਸੇ ਗੱਲ ਤੋਂ, ਤਾਂ ਮੈਂ ਸਿਰਫ ਇਹੀ ਗੱਲ ਕਹਿ ਦੇਣਾ ਕਿ ਕਿਸ਼ਤੀ ਖਾਲੀ ਹੈ ਤੇ ਆਪਣੇ ਗੁੱਸੇ ਨੂੰ ਕੰਟਰੋਲ ਕਰਦਾ ਹਾਂ। ਤੇ
ਇਸ ਕਹਾਣੀ ਤੋਂ ਆਪਾਂ ਨੂੰ ਜੋ ਸਿੱਖਿਆ ਮਿਲੀ ਹੈ, ਆਪਾਂ ਨੂੰ ਸਿੱਖਿਆ ਇਹ ਮਿਲੀ ਹੈ ਕਿ ਅਕਲ ਦੁਨੀਆ ਦੀ ਸਿਕੰਦਰ ਹੈ, ਪਰ ਜਦੋਂ ਇਹ ਹਾਰਦੀ ਹੈ ਤਾਂ ਇਹ ਆਪਣੇ ਗੁੱਸੇ ਕਰਕੇ ਹਾਰਦੀ ਹੈ। ਇਸ ਕਰਕੇ ਕਦੇ ਵੀ ਆਪਾਂ ਨੂੰ ਗੁੱਸਾ ਨਹੀਂ ਹੋਣਾ ਚਾਹੀਦਾ ਤੇ ਜਿੰਨਾ ਚਿਰ ਆਪਾਂ ਨੂੰ ਕਿਸੇ ਗੱਲ ਦਾ ਪਤਾ ਨਹੀਂ ਹੁੰਦਾ, ਓਨਾ ਚਿਰ ਆਪਾਂ ਨੂੰ ਕਿਸੇ ਨੂੰ ਬੁਰਾ ਭਲਾ ਨਹੀਂ ਕਹਿਣਾ ਚਾਹੀਦਾ। ਸਾਰਿਆਂ ਨਾਲ ਮਿਲ ਵਰਤਨ, ਪਿਆਰ, ਮੋਹ ਪਿਆਰ ਨਾਲ ਰਹਿਣਾ ਚਾਹੀਦਾ ਹੈ। ਸਾਰਿਆਂ ਦਾ ਧੰਨਵਾਦ ਜੀ। ਵੀਡੀਓ ਵਧੀਆ ਲੱਗੀ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ। ਸਾਰਿਆਂ ਦਾ ਧੰਨਵਾਦ।